ਜਦੋਂ sir ਨੇ, ਟੀਚਰ ਨੇ ਬੱਚੇ ਨੂੰ ਕੁੱਟਿਆ, ਬੱਚੀ ਨੂੰ, ਸਾਰਿਆਂ ਨੇ ਦੇਖਿਆ ਹੈ? ਜੀ। ਕਿਵੇਂ ਕੁੱਟਿਆ ਸੀ? ਚੱਲ ਇੱਕ ਜਣਾ ਖੜਾ ਹੋ ਕੇ ਦੱਸੇ ਕਿਵੇਂ ਕੁੱਟਿਆ ਹੈ। ਦੱਸੋ, ਦੱਸ, ਆਇਆ, ਆਇਆ ਪੁੱਤ, ਦੱਸ, ਦੱਸ, ਆਇਆ। ਦੱਸੋ, ਕਿਵੇਂ ਕੁੱਟਿਆ ਬੱਚੇ ਨੂੰ?
ਬਾਹਰ ਥੱਲੇ ਲੰਮਾ ਪਾ ਕੇ ਤੇ ਉੱਤੇ ਪੈਰ ਰੱਖਾ ਸੀ ਤੇ ਥੱਪੜਾਂ ਨਾਲ ਲੱਗਾ ਰਿਹਾ।
ਹੱਥਾਂ ਦੇ ਉੱਪਰ ਬੂਟ ਰੱਖੇ ਸੀ?
ਨਹੀਂ, ਢਿੱਡ ਤੇ।
ਢਿੱਡ ਦੇ ਉੱਪਰ ਬੂਟ ਰੱਖੇ ਸੀ? ਪੈਰਾਂ ਤੇ? ਤੇ ਹੱਥਾਂ ਤੇ ਬੂਟ ਰੱਖੇ ਸੀ? ਫੇਰ ਕੁੱਟਿਆ ਸੀ? ਚਲੋ ਠੀਕ ਹੈ ਪੁੱਤਰ, ਓਕੇ।
ਛਾਂਗਾ ਖੁਰਦ।
ਹੈਂ?
ਛਾਂਗਾ ਖੁਰਦ।
ਛਾਂਗਾ ਖੁਰਦ। ਕੁੱਟਮਾਰ ਕਿਹਨੇ ਕੀਤੀ ਤੇਰੇ?
ਬਲਕਾਰ sir.
ਹੈਂ?
ਬਲਕਾਰ sir.
ਬਲਕਾਰ sir ਨੇ? ਕਿਸ ਤਰ੍ਹਾਂ ਕੁੱਟਿਆ?
ਹੱਥਾਂ ਤੇ ਉਹ ਵਾਲੇ ਬੂਟ ਰੱਖ ਕੇ।
ਬੈਂਚ ਤੇ?
ਤੇ ਹੱਥਾਂ ਤੇ।
ਕਿ ਹੱਥਾਂ ਤੇ? ਹੈਂ।
ਤੇ ਬਾਹਾਂ ਤੇ, ਤੇ ਕੱਲੇ ਵਾਲੀਆਂ ਮਾਰੀਆਂ ਸੀ।
ਕਿੰਨੀਆਂ ਕੁ ਚਪੇੜਾਂ ਮਾਰੀਆਂ?
10।
10 ਚਪੇੜਾਂ ਮਾਰੀਆਂ। ਕੀ ਕਹਿੰਦਾ ਤੂੰ ਕੰਮ ਨਹੀਂ ਕਰਕੇ ਆਈ ਕੀ?
ਕੰਮ ਮੈਂ ਕਰਕੇ ਆਈ ਸੀ। ਪਹਾੜੇ ਕੋਨੀ ਆਏ ਸੀ ਤਾਂ ਕਰਕੇ।
ਠੀਕ, ਪਹਾੜੇ ਨਹੀਂ ਆਏ ਤਾਂ ਕੁੱਟਮਾਰ ਕੀਤੀ। ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ।
ਕਿੱਥੇ ਰਹਿੰਦੇ ਤੁਸੀਂ?
ਤੇ ਚੱਕ ਬਾਈ ਵਾਲੇ ਛਾਂਗੇ ਤੇ।
ਹਾਂਜੀ, ਹਾਂਜੀ। ਬੱਚੀ ਤੁਹਾਡੀ ਕਿੰਨਵੀਂ ਚ ਪੜ੍ਹਦੀ, ਕਿੱਥੇ ਪੜ੍ਹਦੀ?
ਚੌਥੀ ਕਲਾਸ ਪੜ੍ਹਦੀ ਹੈ ਜੀ।
ਕਿੱਥੇ ਪੜ੍ਹਦੀ?
ਛਾਂਗਾ ਖੁਰਦ।
ਛਾਂਗਾ ਖੁਰਦ। ਤੇ ਕੁੱਟਮਾਰ ਕਿਹਨੇ ਕੀਤੀ?
ਕੁੱਟਮਾਰ ਕੀਤੀ ਆਪਣੇ ਬਲਕਾਰ sir ਨੇ।
sir, ਬੱਚੀ ਦੀ ਉਮਰ ਕਿੰਨੀ ਹੈ?
ਇਹਦੀ ਹੈਗੀ 8 ਸਾਲ ਦੀ।
8 ਸਾਲ ਦੀ? ਠੀਕ। ਕਿੰਨਾ ਕੁ ਕੁੱਟਿਆ?
ਵਾਹਵਾ ਕੁੱਟਿਆ ਸੀ, ਪੱਲੇ ਵੀ ਕੁੱਟੇ ਸੀਗੇ ਤੇ ਮੱਥਾ ਇਹਦਾ ਸੁੱਜਿਆ ਸੀਗਾ ਤੇ ਸੁੰਨ ਹੋ ਗਈ ਸੀ ਤੇ ਘਰੇ ਰੋਂਦੀ ਰੋਂਦੀ ਗਈ ਆ ਤੇ ਕਹਿੰਦੀ ਸਕੂਲ ਮੈਂ ਡੈਡੀ ਨਹੀਂ ਜਾਣਾ ਕਰਨਾ, ਮੈਨੂੰ sir ਨੇ ਕੁੱਟਿਆ ਬਹੁਤ ਹੈ। ਤੇ ਅੱਗੇ ਵੀ ਦੋ ਤਿੰਨ ਵਾਰੀ ਇਹਨੇ ਕੁੱਟਿਆ ਸੀਗਾ ਤੇ ਅਸੀਂ ਉਹਦੇ ਕੋਲ ਗਏ ਸੀਗੇ ਤੇ ਰਿਕੁਐਸਟ ਕੀਤੀ ਸੀ, sir ਬੱਚਿਆਂ ਨੂੰ ਨਾ ਕੁੱਟਿਆ ਕਰੋ ਇੰਨਾ। ਤੇ ਫਿਰ ਅਸੀਂ ਗਏ ਸੀ ਕੱਲ੍ਹ ਤੇ ਸਾਨੂੰ ਪੁੱਠਾ ਸਿੱਧਾ ਬੋਲਿਆ ਸੀਗਾ। ਸਾਨੂੰ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਤੇ ਮੇਰਾ ਕੋਈ ਕੁਛ ਨਹੀਂ ਕਰ ਸਕਦਾ, ਮੇਰੇ ਮਗਰ ਸਰਪੰਚ ਵੀ ਹੈਗਾ ਤੇ ਮੇਰਾ ਪਿੰਡ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਜੋ ਕਰਨਾ ਤੁਸੀਂ ਕਰ ਲਓ।
ਅੱਛਾ, ਬੱਚੀ ਇੰਨੀ ਕੁ ਸਹਿਮੀ ਹੋਈ ਹੈ?
ਹਾਂਜੀ।
ਕਿੰਨੀ ਕੁ ਡਰੀ ਹੈ?
ਇਹ ਡਰੀ ਹੋਈ ਸੀ, ਰੋਂਦੀ ਸੀ।
ਕੀ ਕਹਿੰਦੀ, ਮੈਂ ਸਕੂਲ ਨਹੀਂ ਜਾਣਾ?
ਹਾਂਜੀ, ਰਾਤ ਇਹਦੀਆਂ ਬਾਹਾਂ ਵੀ ਦਰਦ ਕਰਦੀਆਂ ਸੀਗੀਆਂ।
ਹਾਂ।
ਪਤਾ ਨਹੀਂ ਇਹਨੂੰ ਕਿੱਥੇ ਕਿੱਥੇ ਮਾਰਿਆ।
ਸਰਕਾਰੀ ਸਕੂਲ ਚ ਪੜ੍ਹਦੀ?
ਹਾਂਜੀ। ਤੇ ਇੱਕ sir ਉਹਨਾਂ ਨੇ ਸਾਰਿਆਂ sir ਨੇ ਸੌਰੀ ਫੀਲ ਕੀਤੀ ਹੈ, ਪਰ ਉਸ ਨੇ ਕੱਲ੍ਹ ਜਦੋਂ ਅਸੀਂ ਗਏ ਸੀ ਸਕੂਲ, ਉਹਨੇ ਸੌਰੀ ਫੀਲ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਹੈ।
ਕਾਰਵਾਈ ਹੋਣੀ ਚਾਹੀਦੀ ਮਾਸਟਰ ਤੇ ਇਹੋ ਜਿਹੇ ਤੇ?
ਹੋਣੀ ਚਾਹੀਦੀ ਹੈ।
ਕੀ ਨਾਮ ਮਾਸਟਰ ਦਾ?
ਮਾਸਟਰ ਦਾ ਨਾਮ ਬਲਕਾਰ sir.
ਬਲਕਾਰ। ਕਿੰਨਵੀਂ ਚ ਪੜ੍ਹਦੀ?
ਚੌਥੀ ਕਲਾਸ 'ਚ।
ਠੀਕ।
ਹਾਂਜੀ, ਮੇਰੇ ਧਿਆਨ 'ਚ ਵੀ ਆਇਆ, ਕੱਲ੍ਹ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਤੇ ਉਹ ਮੈਂ ਤੁਰੰਤ ਹੀ BPO ਨੂੰ ਫੋਨ ਕਰਤਾ ਸੀਗਾ ਤੇ BPO sir ਮੌਕੇ ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ, ਉਹਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਗ ਕੇ ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ, ਉੱਥੇ ਰਿਪੋਰਟ ਕਰਾਤੀ ਹੈ ਤੇ FIR ਹੋ ਜੂਗੀ ਉਸ ਅਧਿਆਪਕ ਦੇ ਖਿਲਾਫ ਤੇ ਫਿਰ।
ਕਿਹੜੇ ਟੀਚਰ ਦੀ ਸ਼ਿਕਾਇਤ ਆਈ ਸੀ, ਕੀ ਨਾਮ?
ਬਲਕਾਰ ਸਿੰਘ ਹੈ।
ਰੈਗੂਲਰ ਸੀ ਜਾਂ?
ਰੈਗੂਲਰ ETT ਅਧਿਆਪਕ ਹੈ ਜੀ।
ਰੈਗੂਲਰ ਸੀ।
ਹਾਂਜੀ, ਹਾਂਜੀ।
ਠੀਕ, ਹੁਣ ਇਹਦੇ ਤੁਰੰਤ ਕਰ?
ਹਾਂਜੀ, ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਉਹਦੀ ਇਨਕੁਆਇਰੀ ਖੋਲ੍ਹਤੀ ਹੈਗੀ ਹੈ। 2 ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ ਵੀ ਸਾਰੀ ਡਿਟੇਲ ਦੇ ਦੇਣਗੇ, ਫਿਰ ਡਿਪਾਰਟਮੈਂਟ ਵੀ ਇਹ 'ਤੇ ਕਾਰਵਾਈ ਕਰੂਗਾ।
ਠੀਕ ਹੈ, ਫਿਰ ਕਾਨੂੰਨੀ ਕਾਰਵਾਈ ਕੀਤੀ?
ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਿਲਕੁਲ ਬਣਦੀ ਸਜ਼ਾ ਦਿੱਤੀ ਜਾਊਗੀ ਉਹਨੂੰ। FIR ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉਹਦੇ 'ਤੇ ਬਣਦੀ ਕਾਰਵਾਈ ਹੋਈ ਕਰਵਾਵਾਂਗੇ ਜ਼ਰੂਰ, ਛੇਤੀ ਤੋਂ ਛੇਤੀ।
ਕੀ ਨਾਮ ਹੈ ਤੁਹਾਡਾ ਨਾਮ?
ਮੇਰਾ ਨਾਮ ਨੀਲਮ ਰਾਣੀ, DO primary Firozpur.